ਮੂੰਹ ਕਾਲਾ ਕੀਤਾ ਜਾ ਰਿਹਾ ਨੀਟੂ ਸ਼ਟਰਾਂ ਵਾਲੇ ਦਾ। ਹਾਂਜੀ, ਹੁਣ ਤੁਸੀਂ ਪੁੱਛੋਗੇ ਵੀ ਇਹਦਾ ਮੂੰਹ ਕਾਲਾ ਕਿਉਂ ਕੀਤਾ ਜਾ ਰਿਹਾ? ਇਹਨੇ ਹਰਕਤ ਹੀ ਇਹੋ ਜਿਹੀ ਕੀਤੀ ਆ ਕਿ ਜਦੋਂ ਤੁਸੀਂ ਵੀ ਸੁਣੋਗੇ, ਤੁਸੀਂ ਵੀ ਇਹਦਾ ਮੂੰਹ ਹੀ ਕਾਲਾ ਕਰੋਗੇ। ਹੋਇਆ ਇਉਂ ਵੀ ਅਸੀਂ ਇੱਕ ਫਿਲਮ ਸ਼ੁਰੂ ਕੀਤੀ ਚਮਾਰ ਸਾਹਿਬ ਦੋ, ਵੀਹ ਪੱਚੀ ਲੱਖ ਰੁਪਏ ਬਜਟ ਸੀ। ਕੋਈ ਚਮਾਰ ਕੌਮ ਦਾ ਅਸਲੀ ਸੇਵਾਦਾਰ ਵਿਦੇਸ਼ ਤੋਂ ਪੈਸੇ ਲਾ ਰਿਹਾ ਸੀ ਆਪਣੀ ਕੌਮ ਵਾਸਤੇ ਕਿ ਮੇਰੀ ਕੌਮ, ਬਾਬਾ ਸਾਹਿਬ ਦਾ ਸੰਵਿਧਾਨ ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਲੋਕਾਂ ਸਾਹਮਣੇ ਆ ਸਕਣ। ਇੱਕ ਉਹ ਸੇਵਾ ਕਰ ਰਹੇ ਸੀ ਆਪਣੇ ਮਹੇਸ਼ ਸਾਹਿਬ। ਤਾਂ ਮੈਂ ਬਹੁਤ ਸਾਰੇ ਐਕਟਰ, ਚਾਲੀ ਪੰਤਾਲੀ ਐਕਟਰ ਚਾਹੀਦੇ ਸੀ ਮੈਨੂੰ, ਤਾਂ ਮੈਂ ਸਾਰੇ ਐਕਟਰ ਬੁੱਕ ਕੀਤੇ, ਉਹਨਾਂ ਨੂੰ ਟੋਕਨ ਪਾਤੇ ਥੋੜ੍ਹੇ ਥੋੜ੍ਹੇ। ਇਹਨੂੰ ਵੀ ਟੋਕਨ ਪਾਤਾ, ਡੇਟਾਂ ਲੈ ਲਈਆਂ ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਦਿਨ ਟੋਕਨ ਇਹਨੇ ਲੈ ਲਿਆ। ਤੇ ਜਿੱਦਣ ਅਸੀਂ ਕਾਲ ਟਾਈਮ ਦਿੱਤਾ ਸਵੇਰੇ, ਉਦਣ ਇਹ ਮੁੱਕਰ ਗਿਆ, ਡਰਾਮੇ ਕਰਨ ਲੱਗ ਪਿਆ। ਤੇ ਬਾਅਦ ਚ ਅਸੀਂ ਕਿਹਾ ਚੱਲ ਦਫਾ ਹੋ, ਟੋਕਨ ਹੀ ਵਾਪਸ ਕਰ ਦੇ। ਕਹਿੰਦੇ ਸਾਡਾ ਟੋਕਨ ਵੀ ਵਾਪਸ ਨਹੀਂ ਕੀਤਾ। ਯਾਰ, ਗਰੀਬਾਂ ਵਾਸਤੇ ਪਹਿਲਾਂ ਕੋਈ ਫਿਲਮ ਬਣਾਉਣ ਨੂੰ ਪੈਸੇ ਲਾਉਣ ਨੂੰ ਤਿਆਰ ਨਹੀਂ, ਜੇ ਕੋਈ ਇੱਕ ਅੱਧੀ ਬਣ ਰਹੀ ਹੈ ਤਾਂ ਯਾਰ ਸਪੋਰਟ ਨਹੀਂ ਕਰ ਸਕਦੇ, ਨੁਕਸਾਨ ਕਿਉਂ ਕਰਦੇ ਆ? ਮੈਨੂੰ ਫਿਰ ਐਕਟਰ ਐਸੋਸੀਏਸ਼ਨ ਦੇ ਪ੍ਰਧਾਨ ਮਲਕੀਤ ਰੌਣੀ ਜੀ, ਜੋ ਕਿ ਬੜੀ ਮਹਾਨ ਇੰਟਰਨੈਸ਼ਨਲ ਹਸਤੀ ਨੇ, ਉਹਨਾਂ ਨੂੰ ਮੈਂ ਕਾਲ ਕੀਤਾ ਕਿ ਮਹਾਰਾਜ, ਤੁਸੀਂ ਸਾਰਿਆਂ ਦੀ ਮਦਦ ਕਰਦੇ ਹੋ, ਜਿਨ੍ਹਾਂ ਨਾਲ ਵੀ ਨਾ ਇਨਸਾਫੀ ਹੁੰਦੀ ਹੈ, ਕੁਝ ਗਲਤ ਹੁੰਦਾ ਫਿਲਮ ਲਾਈਨ 'ਚ, ਸਾਡੀ ਵੀ ਹੈਲਪ ਕਰੋ। ਫਿਰ ਉਹਨਾਂ ਨੇ ਸਲਾਹ ਦਿੱਤੀ ਵੀ ਇਹੋ ਜਿਹੇ ਬੰਦੇ ਦਾ ਆਹ ਹਾਲ ਕਰੋ ਤਾਂ ਕਿ ਗਾਂਹ ਤੋਂ ਵੀ ਕੋਈ ਕਿਸੇ ਦਾ ਪ੍ਰੋਜੈਕਟ ਖਰਾਬ ਨਾ ਕਰ ਸਕੇ, ਕਿਉਂਕਿ ਭਾਈ ਬੜਾ ਪੈਸਾ ਲੱਗਦਾ ਫਿਲਮਾਂ ਤੇ, ਇੱਕ ਬੰਦੇ ਦੇ ਨਾਂ ਆਉਣ ਨਾਲ ਪੂਰੀ ਫਿਲਮ ਦਾ ਬੇੜਾ ਗਰਕ ਹੋ ਜਾਂਦਾ ਆ।